Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮਸਲਾ ਪਿੰਡ ਨੂਰਸਾ਼ਹ ਦਾ ਹੈ, ਜਿੱਥੇ ਸੰਦੀਪ ਸਿੰਘ ਦੇ ਵੱਡੇ ਭਰਾ ਅਤੇ ਉਸ ਦੇ ਸਹੁਰੇ ਪਰਿਵਾਰ ਦੇ ਮੈਂਬਰਾਂ ਵੱਲੋਂ ਸੰਦੀਪ ਸਿੰਘ ਅਤੇ ਉਸ ਦੀ ਮਾਤਾ ਦੀ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਦੌਰਾਨ ਸੰਦੀਪ ਸਿੰਘ ਦੀ ਬਾਂਹ ਟੁੱਟ ਗਈ ਅਤੇ ਉਸ ਦੀ ਮਾਤਾ ਦੇ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਦੇ ਇਲਾਜ ਲਈ ਉਹ ਫਾਜ਼ਿਲਕਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਹਨ। ਸੰਦੀਪ ਸਿੰਘ ਵੱਲੋਂ ਹੋਰ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਉਸ ਦਾ ਭਰਾ ਅਜੇ ਵੀ ਨਹੀਂ ਡਰਦਾ, ਸਾਨੂੰ ਫੋਨ ਤੇ ਧਮਕੀਆਂ ਅਤੇ ਗਾਲਾਂ ਕੱਢਦਾ ਹੈ। ਉਸ ਦੀ ਮਾਂ ਨੂੰ ਘਰ ਨਹੀਂ ਵੜਨ ਦਿੰਦਾ, ਜਦਕਿ ਸਾਡੇ ਵੱਲੋਂ ਉਸ ਨੂੰ ਬੇਦਖਲ ਕੀਤਾ ਹੋਇਆ ਹੈ। ਪਰਿਵਾਰ ਵੱਲੋਂ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਲਦ ਹੀ ਲੋੜੀਂਦੀ ਕਾਰਵਾਈ ਕੀਤੀ ਜਾਵੇ ਅਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਹਾਲਾਂਕਿ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਭਰੋਸਾ ਦਿਵਾਇਆ ਗਿਆ ਹੈ ਕਿ ਜਲਦ ਹੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ ਅਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ ਸਰ, ਨਾਮ ਤੁਹਾਡਾ?
ਹਾਂਜੀ, ਸੰਦੀਪ ਜੀ।
ਅਹ ਹਸਪਤਾਲ ਦਾਖਲ ਹੋਏ ਹੋ, ਕੀ ਮਸਲਾ ਹੈ?
ਮਸਲਾ ਇਹ ਹੈਗਾ ਸੀ ਭਈ ਮੈਂ ਕੰਮ ਤੋਂ ਛੁੱਟੀ ਕੀਤੀ ਹੋਈ ਸੀ। ਤੜਕਿਓਂ ਤੜਕੇ ਮੈਂ ਪੰਜ ਵਜੇ ਉੱਠਿਆ ਹੋਇਆ ਸੀ, ਮੈਨੂੰ ਬੁਖਾਰ ਹੋ ਗਿਆ ਸੀ ਕੰਮਣੀ ਵਾਲਾ।
ਜੀ।
ਹਾਂ, ਤੇ ਇੱਕ ਮੇਰਾ ਪੇਟ ਖਰਾਬ ਸੀਗਾ ਤੇ ਮੈਂ ਇਸ ਕਰਕੇ ਮੈਂ ਛੁੱਟੀ ਕੀਤੀ। ਮੈਂ ਕਿਹਾ ਘਰੋਂ ਦਵਾਈ ਲੈ ਕੇ ਗੋਲੀ ਤੇ ਮੈਂ ਥੋੜਾ ਸੈੱਟ ਹੋ ਗਿਆ, ਮੇਰੀ ਤਬੀਅਤ ਸਹੀ ਹੋ ਗਈ ਸੀ।
ਜੀ।
ਤੇ ਇਸ ਤੋਂ ਬਾਅਦ ਮੈਂ ਘਰੇ ਕੰਮ ਜੋ ਵੀ ਬਣਦਾ ਕਰਾ ਕੇ ਤੇ ਮੈਂ ਗਿਆ ਸੀ ਕੰਮ ਤੇ।
ਜੀ।
ਮੈਂ ਉੱਥੇ ਇਹ ਗਿਆ ਸੀ ਕੰਮ ਤੇ ਵੀ ਮੈਂ ਕਹਿ ਵੀ ਮੈਂ ਇਸ- ਇਸ ਵਜ੍ਹਾ ਛੁੱਟੀ ਕੀਤੀ ਏ ਕਿ ਮੈਂ ਦਵਾਈ ਲੈਣ ਆਇਆ ਸੀ।
ਜੀ।
ਅੱਛਾ, ਉੱਥੇ ਮੇਰੀ ਗੱਲ ਹੋ ਗਈ ਸੀ ਐਦਾਂ ਤੇ ਉਸ ਤੋਂ ਬਾਅਦ ਮੈਨੂੰ ਅੱਧੇ ਕੁ ਘੰਟੇ ਬਾਅਦ ਮੰਮਾ ਦਾ ਫੋਨ ਆਇਆ ਸੀ, ਮੇਰੀ ਮਾਤਾ ਦਾ।
ਜੀ। ਜੀ।
ਉਹ ਕਹਿੰਦੇ ਸੀ ਵੀ ਤੁਸੀਂ ਮੈਨੂੰ ਘਰੇ ਲੈ ਚਲੋ, ਸੱਤ ਦਿਨ ਹੋ ਗਏ। ਉੱਥੇ ਪਾਠ ਤੇ ਗਏ ਸੀ ਰਾਜ ਬੀਬੀ ਵਾਲੇ ਖੂਹ ਤੇ।
ਜੀ।
ਤੇ ਉੱਥੇ ਮੇਰਾ ਡੈਡੀ ਕੰਮ ਕਰਦਾ ਸੀ, ਲੱਗਿਆ ਹੋਇਆ ਸੀ।
ਜੀ।
ਤੇ ਮੈਂ ਕਿਹਾ ਭਈ ਇਹ ਕਹਿੰਦੇ ਸ਼ਾਮ ਨੂੰ ਜਾਣਾ ਹੈ। ਮੈਂ ਕਿਹਾ ਸ਼ਾਮ ਤੋਂ ਨਹੀਂ, ਮੇਰੇ ਕੋਲ ਦੁਬਾਰਾ ਗੇੜਾ ਨਹੀਂ ਲੱਗਣਾ ਤੇ ਮੈਂ ਚਾਹੋ ਤਾਂ ਹੁਣੇ ਆ ਕੇ ਲੈ ਜਾਣਾ, ਮੈਂ ਦਵਾਈ ਵੀ ਲੈ ਜਾਣੀ ਹੈ।
ਜੀ।
ਇਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਂ ਰਾਜ ਬੀਬੀ ਖੂਹ ਤੇ ਗਿਆ। ਉੱਥੇ ਮੈਂ ਰੋਟੀ ਪਾਣੀ ਖਾ ਕੇ ਮਾਤਾ ਮੇਰੇ ਨਾਲ ਆ ਗਏ ਸੀ ਤੇ ਘਰੇ ਆਉਂਦਾ ਅਸੀਂ ਦਵਾਈ ਵੀ ਲੈ ਲਈ ਸੀ।
ਜੀ।
ਦਵਾਈ ਲੈ ਕੇ ਘਰੇ ਮੈਂ ਆਪਦੇ ਘਰੇ ਲੱਗ ਗਿਆ ਚਲਾ ਸੀ ਤੇ ਮਾਤਾ ਆਪਦੇ ਘਰੇ ਲੱਗ ਗਈ ਚਲੀ ਸੀ, ਜਿੰਦੇ ਵਿੱਚ ਕੀ ਮੈਂ ਆਦਾ ਵੱਖਰਾ ਰਹਿਣਾ ਆ, ਮੇਰੇ ਚਲੋ ਕੰਧ ਨਿਕਲੀ ਹੋਈ ਏ ਤੇ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ ਸੀਗਾ, ਭਈ ਕੋਈ ਰੋਲ ਨਹੀਂ ਸੀਗਾ।
ਜੀ। ਲੜਾਈ ਦਾ ਕਾਰਨ ਕੀ ਹੈ?
ਲੜਾਈ ਦਾ ਕਾਰਨ ਇਹ ਹੈਗਾ ਸੀ ਵੀ ਮਾਤਾ ਘਰੇ ਆਈ ਸੀ ਤੇ ਇਹਦਾ ਸਮਾਨ ਬਾਹਰ ਸੱਟੀ ਬੈਠੇ ਸੀਗੇ ਤੇ ਕਹਿੰਦੇ ਬਈ ਤੂੰ ਜਿੱਥੋਂ ਆਈ ਐ ਇੱਥੇ ਤੇਰਾ ਕੁਛ ਨਹੀਂ ਪਿਆ, ਥਾਣੇ ਜਾ, ਜਿੰਨਾ ਥਾਣੇ ਨਿਬੇੜੀਏ ਉਹਨਾਂ ਨਾਲ ਗੱਲ ਕਰੋ।
ਇਹ ਤੁਹਾਡੇ ਵੱਡੇ ਭਰਾ ਦੀ ਗੱਲ ਹੈ?
ਇਹ ਵੱਡੇ ਭਰਾ ਦੀ ਗੱਲ ਤੇ ਭਰਜਾਈ ਮੇਰੀ ਵੀਨਾ ਰਾਣੀ।
ਠੀਕ ਹੈ ਜੀ।
ਤੇ ਵੱਡੇ ਭਰਾ ਦਾ ਨਾਂ ਰਾਜ ਸਿੰਘ ਹੈਗਾ ਜੀ।
ਵੱਡੇ ਭਰਾ ਦਾ ਕੀ ਨਾਮ? ਜੀ।
ਤੇ ਇਸ ਤਰ੍ਹਾਂ ਗੱਲ ਹੋਈ ਸੀ, ਫਿਰ ਨਾਲ ਸਾਰੇ ਹੀ ਧਮਕੀਆਂ ਦੇਣ ਲੱਗ ਪਏ। ਉਹਦੇ ਜਿਹੜੇ ਉਹਦੇ ਸਾਲਾ ਆਇਆ ਸੀ, ਸਾਲੇ ਹੈਗੇ ਸੀ ਤੇ ਇੱਕ ਉਹਦਾ ਸਾਂਢੂ ਹੈਗਾ ਸੀ ਤੇ ਨਾਲ ਉਹਨਾਂ ਦੀ ਸਾਲੀ ਵੀ ਹੈਗੀ ਸੀ।
ਅੱਛਾ। ਜੀ। ਜੀ।
ਤੇ ਉਹ ਸਾਡੇ ਘਰੇ ਆਏ ਹੋਏ ਸੀ ਤੇ ਘਰੇ ਪਨਕਾ ਦਾ ਪ੍ਰੋਗਰਾਮ ਬਣਾਈ ਖਲੇ ਸੀ।
ਜੀ।
ਸਾਨੂੰ ਇਸ ਗੱਲ ਦਾ ਜਮਾ ਹੀ ਨਹੀਂ ਪਤਾ ਸੀ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੈਗਾ ਏ।
ਜੀ।
ਮਾਲਕ ਸਾਡੇ ਘਰੇ ਪ੍ਰੋਗਰਾਮ ਹੈਗਾ ਸੀ।
ਠੀਕ ਹੈ।
ਹਾਂ, ਤੇ ਅਸੀਂ
ਤੁਸੀਂ ਘਰੋਂ ਬਾਹਰ ਸੀ, ਤੁਹਾਡੇ ਪਿੱਛੋਂ ਘਰ ਮੈਂ ਘਰੇ ਕੋਈ ਪ੍ਰੋਗਰਾਮ ਬਣਾ ਰਹੇ ਸੀ?
ਹਾਂ ਹਾਂ, ਅਸੀਂ ਘਰੋਂ ਬਾਹਰ ਸੀਗੇ, ਜੇ ਮੈਂ ਦਵਾਈ ਲੈਣ ਗਿਆ ਸੀ, ਮੰਮੀ ਤਾਂ ਵਾਂਡਾ ਸੀਗੀ।
ਜੀ। ਉਸ ਤੋਂ ਬਾਅਦ ਕੀ ਹੋਇਆ?
ਵੀ ਇਹਨਾਂ ਦੇ ਘਰੇ ਆਉਣਾ ਹੀ ਸੀ ਇੱਕ ਨਾ ਇੱਕ ਦਿਨ ਤਾਂ।
ਜੀ ਜੀ, ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਹੋਇਆ ਵੀ ਮਾਤਾ ਬਾਹਰ ਆਈ, ਮੈਂ ਕਿਹਾ ਮਾਤਾ ਤੂੰ ਸਾਡੇ ਘਰੇ ਆ ਜਾ, ਵੀ ਤੇਰੇ ਗੱਲ ਨਾ ਪੈ ਜਾਣਾ।
ਜੀ।
ਉਹ ਇੰਨੇ ਚ ਮੇਰੇ ਭਰਾ ਰਾਜ ਸਿੰਘ ਨੇ ਮਾਤਾ ਨੂੰ ਮਾਰੇ ਮਗਰੋਂ ਫਰੇਮ ਤੇ ਵਾ ਗੁੱਤ ਫੜ ਕੇ ਖਿੱਚ ਲਿਆ ਨੇ।
ਜੀ। ਜੀ। ਜੀ।
ਤੇ ਇਸ ਤੋਂ ਬਾਅਦ ਫਿਰ ਮੈਂ ਮਾਤਾ ਨੂੰ ਕਿਹਾ ਵੀ ਤੂੰ ਇੱਧਰ ਆ ਜਾ, ਫਿਰ ਵੀ ਮੇਰੇ ਗੱਲ ਪੈ ਗਈ। ਮੇਰੀ ਭਰਜਾਈ ਬੋਲੀ ਸੀਗੀ ਤੇ ਉਹ ਕਹਿੰਦੀ ਵੀ ਇਹਨੂੰ ਸੰਦੀਪ ਨੂੰ ਫੜ ਲਓ, ਇੱਕ ਆਹ ਗੁੰਦਰੀ ਨੂੰ ਫੜ ਲਓ, ਵੀ ਇਹ ਕੌਣ ਹੁੰਦਾ ਵਿੱਚ।
ਜੀ। ਜੀ।
ਤੇ ਮੈਨੂੰ ਫੜ ਲੈਣ ਤੇ ਆਹ ਮੇਰੀ ਬਾਂਹ ਤੋੜਤੀ ਨੇ ਤਿੰਨ ਦੋ ਜਗ੍ਹਾ ਤੋਂ, ਜਿੰਦਾ ਕਿ ਆਪਰੇਸ਼ਨ ਹੋਣਾ ਮੇਰਾ, ਅਜੇ ਆਪਰੇਸ਼ਨ ਨਹੀਂ ਹੁੰਦਾ ਪਿਆ।
ਜੀ। ਜੀ।
ਹਾਲਾਂਕਿ ਫੋਨ ਕਰਕੇ ਕੋਈ ਧਮਕੀਆਂ ਵੀ ਦਿੰਦੇ ਨੇ, ਸਾਡੇ ਕੋਲ ਬਕਾਇਦਾ ਰਿਕਾਰਡਿੰਗਾਂ ਵੀ ਹੈਗੀਆਂ ਇਹਨਾਂ ਦੀਆਂ, ਜੋ ਪ- ਥਾਣੇਦਾਰ ਪੁਲਿਸ ਬਾਰੇ ਮਾੜਾ ਮੰਦਾ ਚੰਗਾ ਬੋਲਦੇ ਨੇ।
ਜੀ। ਜੀ। ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਜੋ ਬਣਦੀ ਏ ਉਹ ਅਸੀਂ ਕਾਰਵਾਈ ਕਰਵਾਉਣੀ ਹੈ।
ਕਿੰਨੇ ਦਿਨ ਹੋ ਗਏ ਜਿਹੜੀ ਅਹ, ਇਹ ਲੜਾਈ ਹੋਈ ਨੂੰ?
ਲੜਾਈ ਹੋਈ ਨੂੰ ਪਿਛਲੇ ਐਤਵਾਰ ਦੀ ਗੱਲ ਹੈਗੀ ਏ, ਅੱਜ ਤਕਰੀਬਨ ਅੱਠ ਕੁ ਦਿਨ ਹੋ ਗਏ, ਅੱਠ ਨੌ।
ਜੀ। ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ?
ਹਾਂਜੀ,
ਪ੍ਰਸ਼ਾਸਨ ਵੱਲੋਂ ਕੀ ਭਰੋਸਾ ਦਵਾਇਆ ਗਿਆ?
ਪ੍ਰਸ਼ਾਸਨ ਵੱਲੋਂ ਇਹ ਇੱਕ ਵਾਰੀ ਉਹਨਾਂ ਬੰਦੇ ਚੱਕ ਲਿਆਂਦੇ ਸੀ ਤੇ ਬੰਦੇ ਚੱਕ ਕੇ ਤੇ ਉਹਨਾਂ ਲਿਆਂਦੇ ਥਾਣੇ, ਤੇ ਹੁਣ ਜ਼ਿੰਮੇਵਾਰੀ ਤੇ ਇੱਕ ਵਾਰੀ ਲਾਏ ਗਏ ਨੇ ਬੰਦੇ।
ਜੀ। ਜੀ। ਜੀ।
ਹਾਂ, ਤੇ ਬੰਦੇ ਲਾਏ ਕੇ ਜ਼ਿੰਮੇਵਾਰੀ ਤੇ ਹੁਣ ਫਰਾਰ ਹੈਗੇ ਨੇ ਇੱਕ ਵਾਰੀ ਬੰਦੇ, ਤੇ ਫੋਨ ਕਰਾਉਂਦੇ ਪਏ ਨੇ ਪਿੰਡ ਚੋਂ ਫਿਰ ਰਾਜੀਨਾਮਾ ਕਰੋ।
ਠੀਕ ਹੈ ਜੀ।
ਮੈਂ ਕਿਹਾ ਮੇਰਾ ਆਪਰੇਸ਼ਨ ਹੋ ਲੈਣ ਦਿਓ ਤੇ ਰਾਜੀਨਾਮਾ ਵੀ ਹੋ ਜਾਵੇਗਾ।
ਠੀਕ। ਇਹ ਜਿਹੜੇ ਤੁਹਾਡੇ ਗਲ ਪਏ ਨੇ ਉਹ ਕੌਣ ਕੌਣ ਨੇ?
ਉਹ ਜੀ ਉਹਦੇ ਦੋ ਸਾਲੇ ਹੈਗੇ ਨੇ ਤੇ ਇੱਕ ਉਹਦਾ ਸੰਢ ਹੋ ਗਿਆ ਮੇਰੇ ਭਰਾ ਦਾ।
ਜੀ।
ਹਾਂ, ਤੇ ਇੱਕ ਉਹਦੀ ਸਾਲੀ ਵਿੱਚ ਆਈ ਸੀਗੀ।
ਨਾਮ ਦੱਸ ਸਕਦੇ ਹੋ ਨਾਮ?
ਨਾਮ ਹਾਂਜੀ ਦੱਸ ਸਕਦੇ ਆ।
ਜੀ।
ਨਾਮ ਇਹ ਮੇਰਾ ਭਰਾ ਜੋ ਰਾਜ ਸਿੰਘ, ਉਹਦੀ ਘਰ ਵਾਲੀ ਵੀਨਾ ਰਾਣੀ, ਤੇ ਦੋ ਉਹਦੇ ਸਾਲੇ, ਇੱਕ ਰਾ- ਰਾਜ ਸਿੰਘ ਤੇ ਇੱਕ ਬੱਬੂ, ਇਹ ਰਬੰਸ ਦੇ ਮੁੰਡੇ।
ਜੀ। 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 ਜੀ।
ਤੇ ਜਿਹੜਾ ਉਹਦਾ ਇਹ ਸੰਢੂ, ਉਹਦਾ ਨਾਮ ਬੱਬੂ ਹੈਗਾ, ਬੱਬੂ ਜੋਗਿੰਦਰ ਸਿੰਘ ਦਾ ਮੁੰਡਾ।
ਜੀ।
ਆ ਬੱਬੂ ਜੋਗਿੰਦਰ ਸਿੰਘ ਦਾ ਮੁੰਡਾ ਹੈਗਾ ਜੀ।
ਜੀ।
ਹਾਂਜੀ, ਤੇ ਇੱਕ ਉਹ ਪ੍ਰਵੀ- ਪ੍ਰਵੀਨਾ ਰਾਣੀ ਉਹਦੀ ਘਰ ਦੀ ਜਿਹੜੀ ਸੰਢ ਉਹਦੇ ਦੀ।
ਜੀ।
ਹਾਂ, ਇਹ ਚਾਰ ਬੰਦੇ। ਮੈਂ ਮਾਤਾ ਨੂੰ ਅੱਜ ਗੱਲ ਕੀਤੀ, ਉਹ ਮੇਰੇ ਗਲ ਪੈ ਗਏ ਸੀ, ਜੋ ਮੇਰੀ ਬਾਂਹ ਤੋੜਤੀ ਨੇ ਤੇ ਮੈਨੂੰ ਮੇਰਾ ਬੀਪੀ ਲੋ ਹੋ ਗਿਆ ਸੀ, ਜੋ ਮੈਂ ਪੱਕਾ ਜੇ ਪਤਾ ਨੀ ਲੱਗਿਆ ਬਾਅਦ ਚ, ਜੇ ਮੈਂ ਭੱਜਿਆ ਘਰੋਂ ਮੇਰੇ ਮਗਰੇ ਵੀ ਲੱਗੇ ਨਹੀਂ। ਫਿਰ ਆਂਢ ਗੁਆਂਢ ਨੇ ਆ ਕੇ ਛਡਾਇਆ ਤੇ ਆਂਢ ਜਿੰਨਾ ਛਡਾਇਆ ਵੀ ਇਹ ਆ ਕੇ ਉਹਨਾਂ ਨੂੰ ਹੀ ਬ- ਹਾਲਾਂਕਿ ਦੋ ਚਾਰ ਉਹਨਾਂ ਨੂੰ ਵੀ ਮਾਰ ਲਿਆ ਨੇ।
ਜੀ, ਮਗਰਾ ਵੀ ਕਰਦੇ ਰਹੇ। ਜੀ। ਠੀਕ ਹੈ।
ਹਾਂ, ਨੰਦਰ ਕੁੱਟ ਮਾਰ ਕੀਤੀ ਨੇ।
ਜੀ, ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਅਸੀਂ ਬਸ ਕਾਰਵਾਈ ਬਣਦੀ ਕਰਵਾਉਣੀ ਏ, ਜਿੰਨੀ ਬਣਦੀ ਏ, ਤੇ ਘਰੋਂ ਬੇਦਖਲ ਕੀਤਾ ਹੋਇਆ ਏ। ਅਸੀਂ ਨਾ ਘਰੇ ਅੱਜ ਆਉਣ ਦੀ ਤੇ ਨਾ ਆਉਣ ਦੇਣਾ ਕੱਲ੍ਹ।
ਹੂੰ। ਠੀਕ।
ਹਾਂਜੀ, ਇਹਨਾਂ ਨਾਲੇ ਸਾਡੇ ਕੋਲ ਟਰੈਕਟਰ ਟਰਾਲਾ ਹੈਗਾ ਸੀ ਜੋ ਕਿ ਮਾਤਾ ਦੇ ਹੈਗਾ ਸੀ।
ਜੀ। ਜੀ।
ਪਹਿਲਾਂ ਮੈਂ ਚਲਾਉਂਦਾ ਰਿਹਾ ਸੀ, ਕੰਮ ਮੈਂ ਕਰਦਾ ਰਿਹਾ ਸੀ। ਇਹ ਕਹਿੰਦਾ ਮਾਤਾ ਦਾ ਟਰੈਕਟਰ ਟਰਾਲਾ ਹੈ, ਮੈਨੂੰ ਵਿੱਚੋਂ ਘਰੋਂ ਡੇਢ ਸਾਲ ਬਾਹਰ ਰਿਹਾ ਸੀ।
ਜੀ।
ਇਹ ਕਹਿੰਦੇ ਪਈ ਆਦਾ ਟਰੈਕਟਰ ਟਰਾਲਾ ਮਾਤਾ ਦੇਗਾ, ਤੈਨੂੰ ਨਹੀਂ ਦੇਣਾ। ਮੈਂ ਚਲੋ ਠੀਕ ਹੈ, ਮਾਤਾ ਦੇਗਾ ਤਾਂ।
ਜੀ। ਠੀਕ ਹੈ।
ਹਾਂਜੀ।
ਹਾਂਜੀ ਮਾਤਾ, ਨਾਮ ਤੁਹਾਡਾ?
ਅਮਰੋ।
ਇਹ ਜਿਹੜੀ ਲੜਾਈ ਹੋਈ ਹੈ, ਲੜਾਈ ਦਾ ਕਾਰਨ ਕੀ ਸੀ?
ਕਾਰਨ ਇਹ ਹੈਗਾ ਸੀਗਾ, ਮੈਂ ਵਾਂਢੇ ਗਈ ਹੋਈ ਸੀਗੀ ਤੇ ਉੱਥੋਂ ਮੈਂ ਕਿਹਾ ਇਹਨੂੰ, ਮੈਂ ਕਿਹਾ ਮੈਂ ਲੈ ਚੱਲ, ਮੈਨੂੰ ਤੁਰਿਆ ਨਹੀਂ ਜਾਂਦਾ ਹੈਗਾ।
ਜੀ। ਜੀ।
ਇਹ ਕਹਿੰਦਾ ਮੈਂ ਦਵਾਈ ਲੈਣ ਆਇਆ। ਮੈਂ ਕਿਹਾ ਮੈਂ ਲਈ ਚੱਲ, ਤੇ ਕੋਈ ਡਰ ਨਹੀਂ ਹੈਗਾ। ਕਹਿ ਇਹਨਾਂ ਤਾਂ ਘੰਟਾ ਲੱਗੇਗਾ ਦੋ ਲੱਗਣ, ਮੈਂ ਕੋਈ ਡਰ ਨਹੀਂ, ਮੈਂ ਲੈ ਚੱਲ ਤੂੰ।
ਜੀ।
ਤੇ ਇਹ ਗਿਆ ਚਲਾ, ਅਸੀਂ ਰੋਟੀ ਰੂਟੀ ਖਾਧੀ ਤੇ ਫਿਰ ਉਹ ਖਾ ਖੂ ਕੇ ਤੇ ਇਹ ਆਇਆ। ਮੈਂ ਕਿਹਾ ਚੱਲ ਆਪਾਂ ਹੁਣ ਚੱਲੀਏ। ਮੈਂ ਘਰੇ ਆਈ, ਇਹ ਆਦੇ ਘਰੇ ਗਿਆ ਚਲਾ, ਮੈਂ ਆਦੇ ਘਰੇ ਗਈ ਚਲੀ ਹੈਗੀ ਆ। ਤੇ ਆਈ ਕਹਿੰਦਾ ਹੈਗਾ ਵੀ ਹੁਣ ਤੂੰ ਇੱਥੇ ਕੀ ਕਰਨ ਆਈ ਹੈਗੀ ਹੈ?
ਇਹ ਤੁਹਾਡੇ ਵੱਡੇ ਮੁੰਡੇ ਦੀ ਗੱਲ ਹੈ?
ਹਾਂ, ਵੱਡੇ ਮੁੰਡਾ ਰਾਜ ਸਿੰਘ ਹੈ।
ਜੀ।
ਤੇ ਇਹ ਤੂੰ ਮੇਰੇ ਗਲ ਪੈ ਗਿਆ, ਕਹਿੰਦਾ ਤੇਰੀ ਤੇ ਕੀ ਹੈਗਾ, ਨਾ ਤੇ ਕੁਛ ਵੀ ਨਾ ਤੇ ਕਮਰਾ ਹੈਗਾ ਤੇ ਨਾ ਕੁਛ, ਤੇ ਲੈਣ ਕੀ ਆਈ ਹੈ?
ਜੀ।
ਮੈਂ ਕਿਹਾ ਮੇਰਾ ਕਮਰਾ ਤੇ ਮੇਰੀ ਰਸੋਈ ਹੈਗੀ ਤੇ ਸਮਾਨ ਕਿਉਂ ਰੱਖੀ ਬੈਠੇ ਦੇ ਵਿੱਚ? ਇਹ ਤੇ ਗਜਾ ਆ ਕੇ ਤੇ ਗਲ ਪੈ ਗਏ ਨੇ ਦੋਵੇਂ ਜਣੇ।
ਜੀ। ਜੀ। ਜੀ।
ਉਹ ਤੋਂ ਬਾਅਦ ਬਾਹਰ ਮੈਂ ਸਰੂਤ ਰਾਤ ਤੇ ਮੁੱਕਾ ਮੱਕਾ ਮਾਰ ਕੇ ਤੇ ਬਾਹਰ ਲੈ ਆਂਦਾ ਨੇ।
ਤੁਹਾਡੇ ਨਾਲ ਵੀ ਕੁੱਟਮਾਰ ਕੀਤੀ ਹੈ?
ਹਾਂ, ਮੇਰੇ ਨਾਲ ਕੁੱਟ ਮਾਰਾ, ਥਾਪੇ ਮਾਰੇ ਹੈਗੇ ਨੇ ਤੇ ਆ ਬਾਹਾਂ ਤੇ ਥਾਪੇ ਮਾਰੇ ਹੈਗੇ ਨੇ।
ਜੀ।
ਇਹ ਤੋਂ ਬਾਅਦ ਮੈਂ ਬਾਹਰ ਆਈ ਤੇ ਆਂਦਾ ਮੰਮੀ ਉਹ ਰਾਤ ਤੂੰ ਗੱਲ ਕਰ ਤੂੰ ਇੱਥੇ ਕਰਾ।
ਜੀ।
ਤੇ ਮੈਂ ਉਹ ਆਈ ਆ ਤੇ ਬਸ ਮਗਰੋਂ ਫੜ ਲਿਆ ਨੇ ਤੇ ਇਹਨੂੰ ਧਮਕੀਆਂ ਲਾ ਕੇ ਤੇ ਮੈਂ ਛਡਾਵਣ ਗਿਆ ਤੇ ਇਹਨੂੰ ਹਾਂ, ਛੋਟੇ ਮੁੰਡੇ ਨੂੰ।
ਜੀ। ਤੁਹਾਡੇ ਛੋਟੇ ਮੁੰਡੇ ਨੂੰ?
ਤੇ ਇਹਦੀ ਬਾਂਹ ਤੋੜ ਦਿੱਤੀ ਨੇ ਸਾਰਾ ਰਲ ਮਿਲ ਕੇ।
ਠੀਕ ਹੈ। ਜੀ।
ਹਾਂ,
ਇਹ ਗਲ ਪੈਣ ਵਾਲੇ ਕੌਣ ਕੌਣ ਸੀ ਜੀ?
ਇਹ ਆਏ ਸੀ ਆਪਣੇ ਕਬਾਈ ਵਿੱਚੋਂ।
ਜੀ।
ਤੇ ਪਹਿਲਾਂ ਆਇਆ ਸੀ ਉਹਦਾ ਸਾਲਾ ਆਇਆ ਬੈਠਾ ਸੀ।
ਜੀ।
ਅਜੇ ਮੈਂ ਘਰੇ ਵੜੀ ਆ ਤੇ ਤੂੰ ਦੋ ਜਣੇ ਹੋਰ ਆ ਗਏ ਨੇ, ਤਿੰਨ ਤਿੰਨ ਜਣੇ।
ਜੀ।
ਉਹ ਤੋਂ ਬਾਅਦ ਨਾ ਇਹ ਨਾ ਆਪ ਕਰਕੇ ਕ- ਕੀ ਸਲਾਹ ਸਲੂ ਇਹ ਤਾਂ ਪੈ ਗਏ ਨਾ, ਗਲ ਪੈ ਗਏ ਨੂੰ।
ਜੀ।
ਯਾ ਇੱਕ ਬੱਬੂ ਸੀਗਾ ਤੇ ਇੱਕ ਹੈਗਾ ਇਹ ਰਾਜ ਸਿੰਘ ਤੇ ਇੱਕ ਮੇਰਾ ਮੁੰਡਾ ਹੈਗਾ ਰਾਜ ਸਿੰਘ ਵੱਡਾ।
ਜੀ। ਜੀ। ਹੂੰ।
ਉਹ ਦੋਵੇਂ ਜੇ ਗਲ ਪੈ ਗਏ ਨੂੰ ਤੇ ਇੱਕ ਹੈਗਾ ਸਰੇਸ ਵਾਲੇ ਦਾ।
ਜੀ।
ਹਾਂ, ਨਾ ਦਾ ਬਣਵਈਆ। ਇਹ ਆ ਕੇ ਤੇ ਵੱਖੇ ਪੈ ਗਏ ਨੇ।
ਠੀਕ ਹੈ ਜੀ।
ਆਈ ਸੀ ਘਰੇ ਆ ਕੇ ਤੇ ਦਾਰੂ ਪੀਤੀ ਬੈ- ਪੀਤੀ ਬੈਠੇ ਹੈਗੇ ਸੀ।
ਜੀ।
ਠੀਕ ਹੈ ਨਾ। ਉਹ ਤੋਂ ਬਾਅਦ ਕੁੱਟ ਮਾਰਨ ਲੱਗ ਲੱਗ ਪਏ ਨੇ, ਸਾਰੇ ਜਣੇ ਕੁੱਟਣ ਲੱਗ ਪਏ ਹੈਗੇ ਨੇ ਤੇ ਘਰੋਂ ਬਾਹਰ ਕੱਢ ਬੇਦਖਲ ਕੀਤਾ ਹੋਇਆ ਹੈਗਾ ਹੈ ਵੀ।
ਜੀ।
ਠੀਕ ਹੈ ਨਾ, ਬੇਦਖਲ ਕੀਤਾ ਹੋਇਆ ਨੇ ਉਹਨਾਂ ਨੂੰ, ਰਾਜ ਸਿੰਘ ਨੂੰ।
ਹਾਂਜੀ। ਜੀ। ਨਹੀਂ, ਇਹ ਮਤਲਬ ਘਰ ਤੁਹਾਡਾ ਹੈ, ਉਹਨੂੰ ਬੇਦਖਲ ਕੀਤਾ ਹੋਇਆ?
ਹਾਂਜੀ, ਘਰ ਸਾਡਾ ਹੈ, ਬੇਦਖਲ ਕੀਤਾ ਹੋਏਗਾ।
ਠੀਕ ਹੈ ਜੀ, ਠੀਕ।
ਹਾਂ।
ਇਹ ਵੱਡੇ ਮੁੰਡੇ ਤੁਹਾਡੇ ਦੀ ਗੱਲ?
ਹਾਂ, ਵੱਡੇ ਮੁੰਡਾ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨਾ ਨਾਲ ਕਾਰਵਾਈ ਕੀਤੀ ਜਾਵੇ ਤੇ ਅੰਦਰ ਕਰਾਉਣਾ ਹੈ ਅਸੀਂ।
ਠੀਕ ਹੈ ਜੀ।
ਠੀਕ ਹੈ।
ਬਣਦੀ ਕਾਰਵਾਈ ਕੀਤੀ ਜਾਵੇ।
ਹਾਂ, ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਹਾਂ, ਬਾਹਰ ਨਹੀਂ ਕੱਢਣੇ ਬੰਦੇ।
ਠੀਕ ਹੈ।
ਹਾਂ।